ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ 1080 ਕਰੋੜ ਰੁਪਏ ਦੀ ਲਾਗਤ ਨਾਲ 540 ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ 61% ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ 34% ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
Aam Aadmi Party ਦੀ ਸਾਰੀ ਲੀਡਰਸ਼ਿਪ ਭਾਵੇਂ ਅਜਨਾਲਾ ਵਿਖੇ ਹੜ੍ਹ ਪੀੜਤਾਂ ਦੇ ਵਿੱਚ ਲੱਗੀ ਹੈ ਮਦਦ ਕਰਨ ਦੇ ਲਈ, ਪਰ ਅੰਮ੍ਰਿਤਸਰ ਤੋਂ ਜਿਹੜੇ ਡਾਕਟਰ Ajay Gupta ਵਿਧਾਇਕ ਨੇ ਅੰਮ੍ਰਿਤਸਰ ਸੈਂਟਰਲ ਹਲਕੇ ਤੋਂ, ਇਹਨਾਂ ਨੇ ਵੀ ਇੱਕ ਨਿਵੇਕਲੀ ਮਿਸਾਲ ਪੇਸ਼ ਕੀਤੀ ਹੈ, ਕਿਉਂਕਿ ਹਾਲਾਂਕਿ ਮੀਡੀਆ ਦੇ ਵਿੱਚ ਬਹੁਤ ਘੱਟ ਆਏ ਡਾਕਟਰ ਸਾਹਿਬ, ਪਰ ਰੋਜ਼ਾਨਾ ਅਜਨਾਲਾ ਦੇ ਵਿੱਚ ਇਹ ਖੁਦ ਟਰਾਲੀਆਂ ਚਲਾ ਕੇ ਆਪ ਲਿਆਉਂਦੇ ਸੀ। ਪਹਿਲੇ ਦਿਨ Aam Aadmi Party ਜਿਹੜੇ ਲੀਡਰ ਇੱਥੇ ਪਹੁੰਚੇ ਸੀ, ਉਹਨਾਂ ਦੇ ਵਿੱਚੋਂ ਡਾਕਟਰ Ajay Gupta ਅਜਿਹੇ ਸ਼ਖਸ ਸੀ ਜਿਹੜੇ ਸਭ ਤੋਂ ਪਹਿਲਾਂ ਪਹੁੰਚੇ ਔਰ ਉਹਨਾਂ ਪਿੰਡਾਂ 'ਚ ਅਪਰੋਚ ਇਹਨਾਂ ਨੇ ਕੀਤੀ ਜਿੱਥੇ ਪਾਣੀ ਗਿਆ ਸੀ। ਪਰ ਨਵੇਂ ਜਿਹੜੇ ਪਿੰਡ ਸੀ ਅਜਨਾਲਾ ਦੇ ਦੂਸਰੇ ਪਿੰਡ ਜਿਹੜੇ ਜਿਸ ਜਗ੍ਹਾ ਤੇ ਅਸੀਂ ਖੜੇ, ਇਸ ਤੋਂ ਅੱਗੇ ਜਿਹੜਾ ਰਣੀਆਂ ਲੋਪੋਕੇ ਵਾਲੇ ਪਾਸੇ ਆ, ਇਸ ਪਾਸੇ ਕਿਉਂਕਿ ਪਾਣੀ ਲੇਟ ਗਿਆ, ਪਲੱਸ ਮਦਦ ਜਿਹੜੀ ਸੀ ਇਧਰ ਲੇਟ ਪਹੁੰਚੀ, ਪਰ ਡਾਕਟਰ Ajay Gupta ਨੇ ਇਸ ਪਾਸੇ ਵੀ ਕਾਫੀ ਲੋਕਾਂ ਦੀ ਮਦਦ ਕੀਤੀ। ਸੋ ਅੱਜ ਸਾਡੇ ਨਾਲ ਨੇ, ਕਿਉਂਕਿ ਪਾਣੀ ਕੁਝ ਘਟਿਆ ਹੈ ਤੇ ਰਾਹਤ ਵੰਡ ਕੇ ਡਾਕਟਰ ਸਾਹਿਬ ਅਜਨਾਲਾ ਵਿਖੇ ਨੇ ਸਾਡੇ ਨਾਲ। ਤਾਂ ਡਾਕਟਰ ਸਾਹਿਬ, ਪਹਿਲੇ ਦਿਨ ਤੋਂ ਹੀ ਲੱਗੇ ਸੀਗੇ, ਸਭ ਤੋਂ ਪਹਿਲਾਂ ਕੀ ਹਾਲਾਤ ਨੇ ਪਿੰਡਾਂ ਦੇ ਵਿੱਚ? ਅਸੀਂ ਵੀ ਦੇਖਦੇ ਹਾਂ, ਅਸੀਂ ਚਾਹੁੰਦੇ ਕਿ dainiksavera ਜਰੀਏ ਤੁਸੀਂ ਵੀ ਲੋਕਾਂ ਨੂੰ ਦੱਸ ਦਿਓ ਵੀ ਕਿਵੇਂ ਦੀ ਸਿਚੁਏਸ਼ਨ ਹੈ, ਕਿਵੇਂ ਦੇ ਹਾਲਾਤ ਨੇ।
ਗਗਨ ਜੀ, ਪਹਿਲੇ ਦਿਨ ਤੇ ਹਾਲਾਤ ਬਹੁਤ ਭਿਆਨਕ ਸੀਗੇ। ਹਾਲਾਤਾਂ ਨੂੰ ਵੇਖ ਕੇ ਡਰ ਲੱਗਦਾ ਸੀ, ਬਟ ਹੁਣ ਜਿਸ ਤਰ੍ਹਾਂ ਕਿ ਹੌਲੀ ਹੌਲੀ ਪਾਣੀ ਉਤਰ ਵੀ ਰਿਹਾ ਔਰ ਪ੍ਰਸ਼ਾਸਨ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਔਰ ਉਹਦੇ ਨਾਲ ਨਾਲ ਹੀ NGOs ਆਈਆਂ, ਸਿਵਲ ਸੁਸਾਇਟੀਜ਼ ਆਈਆਂ, ਸਰਕਾਰ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਸ਼ਹਿਰ ਦੀ ਡਿਪਟੀ ਕਮਿਸ਼ਨਰ ਮੈਡਮ ਨੇ ਬਹੁਤ, ਸਾਕਸ਼ੀ ਸਾਹਨੀ ਨੇ ਬਹੁਤ ਮਿਹਨਤ ਕੀਤੀ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਪਹਿਲੇ ਨਾਲੋਂ ਥੋੜੀ ਕੰਡੀਸ਼ਨ ਮੱਚ ਬੈਟਰ ਹੈ।
ਅੱਜ ਅਸੀਂ ਅਖੀਰ ਤੱਕ ਹੋ ਕੇ ਆਏ ਹਾਂ, ਉਸ ਪਿੰਡ ਤੱਕ ਗਏ ਹਾਂ ਜਿਸ ਪਿੰਡ ਤੱਕ ਕੋਈ ਨਹੀਂ ਪਹੁੰਚਿਆ,
ਜੀ, ਜਿੱਥੇ ਪਾਣੀ ਵੀ ਲੇਟ ਪਹੁੰਚਿਆ, ਪਹਿਲਾਂ ਅਖੀਰਲੇ ਦਿਨਾਂ 'ਚ ਆਇਆ ਜੀ।
ਜਿੱਥੇ ਪਾਣੀ ਵੀ ਲੇਟ ਆਇਆ। ਚੱਕ ਡੋਗਰੀ ਪਿੰਡ, ਅਸੀਂ ਡੱਬਰ ਪਿੰਡ ਦੇ ਸਾਡੇ ਨਾਲ ਸਰਪੰਚ ਸਾਹਿਬ ਵੀ ਨੇ ਕਰਮਜੀਤ ਸਿੰਘ ਜੀ, ਇਹ ਇਹਨਾਂ ਨੂੰ ਨਾਲ ਲੈ ਕੇ ਅਸੀਂ ਪਿੰਡ ਡੱਬਰ ਦੇ ਵਿੱਚੋਂ ਹੋ ਕੇ ਪਹਿਲਾਂ ਅਸੀਂ ਲਾਖੂਵਾਲ ਪਿੰਡ ਗਏ ਸੀ, ਹਾਂ, ਫਿਰ ਰਮਦਾਸ ਸਾਈਡ ਜਾਂਦੇ ਰਹੇ ਅਸੀਂ।
ਜੀ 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 ਹਾਂ, ਸ਼ੁਰੂਆਤ ਇੱਥੋਂ ਹੁੰਦੀ ਆ ਜੀ। ਜੀ ਜੀ
ਅਤੇ ਅੱਜ ਅਸੀਂ ਜਿਹੜਾ ਉੱਥੇ ਗਏ ਹਾਂ, ਦੇਖਿਆ ਮੈਂ ਜਿੱਥੇ ਪਾਣੀ ਲੇਟ ਪਹੁੰਚਿਆ ਉੱਥੇ ਲੋਕਾਂ ਨੂੰ ਅਸੀਂ ਰਾਹਤ ਸਮੱਗਰੀ ਜਿਹੜੀ ਹੈ ਪਹੁੰਚਾਈ ਹੈ, ਦਵਾਈਆਂ ਦਿੱਤੀਆਂ। ਫਿਰ ਇਹ ਦੇਖਣ 'ਚ ਮਿਲ ਰਿਹਾ ਕਿ ਹੁਣ ਰਾਹਤ ਸਮੱਗਰੀ ਤਕਰੀਬਨ ਕਾਫੀ ਹੈ ਲੋਕਾਂ ਕੋਲ।
ਹੂੰ
ਹੁਣ ਜਿਹੜਾ ਹੁਣ ਲੋੜ ਆ ਉਹ ਮੈਡੀਸਨਸ ਦੀ ਲੋੜ ਹੈ ਜਾਂ ਫਿਰ ਕੋਈ ਡਾਇਪਰਸ ਵਗੈਰਾ ਹੋ ਜਾਣ ਅੱਖਾਂ ਦੇ ਵਿੱਚ ਪਾਉਣ ਲਈ, ਕਿਉਂਕਿ ਇਹ ਪ੍ਰੋਬਲਮਸ ਨੈਕਸਟ ਆ ਸਕਦੀਆਂ।
ਹੂੰ ਮੈਂ ਡਾਕਟਰ ਸਾਹਿਬ ਇਸ ਬਾਰੇ ਵੀ ਤੁਹਾਡੇ ਨਾਲ ਇਹ ਵੀ ਜਾਣਨਾ ਚਾਹੁੰਦਾ ਹਾਂ। ਪਹਿਲਾਂ ਤੁਸੀਂ ਇਹ ਦੱਸ ਦਿਓ ਕਿ ਬਤੌਰ ਡਾਕਟਰ, ਕਿਉਂਕਿ ਤੁਸੀਂ ਬਹੁਤ ਲੋਕਾਂ ਦੀ ਸੇਵਾ ਕੀਤੀ ਡਾਕਟਰੀ ਪੇਸ਼ੇ ਦੇ ਵਿੱਚ, ਪਾਣੀ ਜਿਹੜਾ ਇਸ ਤਰ੍ਹਾਂ ਦਾ ਇੱਕ ਗੰਦਾ ਪਾਣੀ ਹੈ, ਪਲੱਸ ਜਿਹੜੇ ਉਹ ਮਾਲ ਡੰਗਰ ਜਿਨ੍ਹਾਂ ਦੀ ਡੈਥ ਹੋਈ ਆ ਜਾਂ ਹੋਰ ਪਸ਼ੂ ਜਿਹੜੇ ਨੇ ਜਿਹੜੇ ਮਰੇ ਨੇ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ? ਕਿਉਂਕਿ ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ ਕਿ ਅਸੀਂ ਪਾਣੀ ਦੇ ਵਿੱਚ ਗਏ, ਸਾਡੇ ਪੈਰਾਂ ਦੇ ਵਿੱਚ ਖਾਰਿਸ਼, ਅਸੀਂ ਜਾਂਦੇ ਆ ਜਾਂਦੇ ਹਾਂ, ਬਟ ਜਿਹੜੇ ਲੋਕ ਵਿੱਚ ਨੇ ਇਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਸਕਿਨ ਰਿਲੇਟਡ ਵੀ ਆਉਣਗੀਆਂ, ਕਿਵੇਂ ਦੀਆਂ ਆਉਣਗੀਆਂ?
ਸਕਿਨ ਪ੍ਰੋਬਲਮਸ ਆ ਸਕਦੀਆਂ। ਫਿਰ ਇਹਦੇ 'ਚ ਇੱਕ ਹੁੰਦਾ ਨਾ ਖਸਰਾ ਜਿਹਨੂੰ ਕਹਿੰਦੇ, ਮੀਜ਼ਲਸ ਦੇ ਹੋਣ ਦੇ ਡਰ ਹੁੰਦੇ ਇਹਦੇ 'ਚ, ਵਾਇਰਲ ਡਿਜ਼ੀਜ਼ਿਸ ਦੇ ਫੈਲਣ ਦੇ, ਵਾਇਰਲ ਫੀਵਰ ਹੋ ਜਾਏ, ਵਾਇਰਲ ਗੈਸਟ੍ਰੋਐਂਟਰਾਈਟਸ ਹੋ ਜਾਏ, ਇਹ ਫਿਰ ਅੱਖਾਂ ਦੇ ਵਿੱਚ ਜਿਹੜਾ ਕੰਜਕਟਿਵਾਈਟਸ ਹੋ ਸਕਦਾ, ਕੰਜਕਟਿਵਾਈਟਸ। ਸੋ ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਉਹਦੇ ਲਈ ਅਸੀਂ ਜਿਹੜਾ ਮੈਂ ਹਾਂ, ਇਹ ਜਦੋਂ ਪਾਣੀ ਇਕੱਠਾ ਹੁੰਦਾ ਨੈਚੁਰਲੀ ਗੱਲ ਹੈ ਮੱਛਰ ਮੁੱਛਰ ਵੀ ਪਨਪਦਾ, ਉਹਦੇ ਨਾਲ ਮਾਸਕੀਟੋ ਬੋਰਨ ਜਿਹੜੀਆਂ Water ਬੋਰਨ ਡਿਜ਼ੀਜ਼ਿਸ ਹੈ ਉਹ ਹੋ ਸਕਦੀਆਂ। ਤੇ ਅਸੀਂ ਜਿਹੜਾ ਹੁਣ ਨੈਕਸਟ ਮੈਂ ਜੋ ਨੋਟ ਕੀਤਾ ਉਹ ਇਹ ਹੈ ਕਿ ਰਾਹਤ ਸਮੱਗਰੀ ਕਾਫੀ ਕਾਫੀ ਹੱਦ ਤੱਕ ਕਾਫੀ ਪ੍ਰਸ਼ਾਸਨ ਨੇ ਵੀ ਬਹੁਤ ਪਹੁੰਚਾਈ ਹੈ, ਲੋਕਾਂ ਨੇ ਵੀ ਪਹੁੰਚਾਈ ਹੈ।
ਲੋਕਾਂ ਨੇ ਬਚਾਈ, ਬਿਲਕੁਲ ਜੀ।
ਪੰਜਾਬੀ ਤੁਹਾਨੂੰ ਪਤਾ ਹੀ ਹੈ, ਪੰਜਾਬੀ ਜਾਣੇ ਜਾਂਦੇ ਆ, ਚਾਹੇ ਉਹ ਜੰਗ ਦਾ ਮੈਦਾਨ ਹੋਵੇ, ਚਾਹੇ ਇੱਦਾਂ ਦੀ ਕੋਈ ਕੁਦਰਤੀ ਆਪਦਾ ਹੋਵੇ, ਚਾਹੇ ਕੋਈ ਕਿਸਾਨੀ ਦਾ ਮੈਦਾਨ ਹੋਵੇ, ਪੰਜਾਬੀ ਹਮੇਸ਼ਾ ਹੀ ਜਾਣੇ ਜਾਂਦੇ ਆ ਕਿ ਉਹ ਇਹੋ ਜਿਹੀਆਂ ਵਿਪਤਾ ਦੇ ਉੱਤੇ ਜਿਹੜੀ ਜਿੱਤ ਪ੍ਰਾਪਤ ਕਰ ਲੈਂਦੇ ਆ। ਸੋ ਅੱਜ ਨੋਟ ਇਹ ਕਰਨ ਤੋਂ ਬਾਅਦ ਕਿ ਰਾਹਤ ਸਮੱਗਰੀ, ਕੱਲ੍ਹ ਅਸੀਂ ਹੁਣ ਮੈਡੀਸਨਸ ਜਿਹੜੀਆਂ ਉਹਨਾਂ ਦਾ ਉਪਰਾਲਾ ਕਰਾਂਗੇ, ਪਲੱਸ ਨਾਲ ਆਈ ਡ੍ਰੌਪਸ ਜਿਹੜੇ ਨੇ, ਇੱਕ ਤਾਂ ਮੈਨੂੰ ਲੱਗਦਾ ਸਕਿਨ ਡਿਜ਼ੀਜ਼ ਵਾਸਤੇ ਇਚਿੰਗ ਦੀ ਪ੍ਰੋਬਲਮ ਆ ਸਕਦੀ ਹੈ, ਇਚਿੰਗ ਹੋ ਸਕਦੀ ਲੋਕਾਂ ਨੂੰ, ਉਹਦੀਆਂ ਦਵਾਈਆਂ, ਜੇ ਕੋਈ ਬੁਖਾਰ ਚੜ੍ਹਨਗੇ ਉਹਨਾਂ ਦੀਆਂ ਦਵਾਈਆਂ, ਕੋਈ ਇਨਫੈਕਸ਼ਨਸ, ਸਕਿਨ ਇਨਫੈਕਸ਼ਨਸ ਕਹਿ ਲਓ ਜਾਂ ਪਾਣੀ Water ਬੋਰਨ ਇਨਫੈਕਸ਼ਨਸ ਹੋਣਗੀਆਂ ਉਹਨਾਂ ਦੀਆਂ ਮੈਡੀਸਨਸ, ਪਲੱਸ ਆਈ ਡ੍ਰੌਪਸ ਜਿਹੜੇ ਆ ਉਹ ਅਸੀਂ ਵੱਡੀ ਮਾਤਰਾ ਦੇ ਵਿੱਚ ਕੱਲ੍ਹ ਲੈ ਕੇ ਆਵਾਂਗੇ।
ਉਹ ਡਾਕਟਰ ਸਾਹਿਬ, ਜਿਹੜੇ ਤੁਸੀਂ ਆ ਡਿਸੀਜ਼ ਦੀ ਗੱਲ ਕੀਤੀ, ਲੋਕਾਂ ਇਹ ਚਾਰਾ ਪਹੁੰਚਾਤਾ ਲੋਕਾਂ ਤੱਕ? ਤੁਸੀਂ ਕਿਹਾ ਕਿਤੇ ਰਾਸ਼ਨ ਰਾਹਤ ਸਮੱਗਰੀ ਬਹੁਤ ਪਹੁੰਚੀ ਲੋਕਾਂ ਦੀ। ਇਹ ਪਿਛਲੇ ਦਿਨਾਂ ਜਾ ਕੇ ਡਿਮਾਂਡ ਆ ਗਈ ਚਾਰੇ ਨੂੰ ਲੈ ਕੇ, ਚਾਰੇ ਦੀ ਵਿਵਸਥਾ ਵੀ ਕੀਤੀ ਤੁਸੀਂ? ਮੈਡੀਸਨ ਤੇ ਕੱਲ ਤੋਂ ਸ਼ੁਰੂ ਕਰ ਹੀ ਰਹੇ ਕੋਈ ਜੀ?
ਹਾਂਜੀ, ਉਹ ਵੀ ਨੋਟਿਸ ਕਰ ਰਹੇ ਆ ਕਿ ਇਹਦੇ ਵਿੱਚ ਥੋੜਾ ਇਹ ਵੀ ਹੈ ਕਿ ਪਸ਼ੂਆਂ ਲਈ ਜਿਹੜਾ ਨਾ ਉਹਨਾਂ ਦੇ ਖਾਣ ਪੀਣ ਲਈ ਸਮਾਨ ਚਾਹੀਦਾ, ਤੇ ਉਹਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਜਿਹੜਾ ਚਾਰਾ, ਚੋਕਰ ਵਗੈਰਾ ਪਸ਼ੂਆਂ ਲਈ, ਉਹ ਅਸੀਂ ਇੱਥੇ ਲੈ ਕੇ ਪਹੁੰਚਾਂਗੇ। ਇੱਕ ਤਰਪਾਲਾਂ ਦੀ ਡਿਮਾਂਡ, ਤਰਪਾਲ ਜਿਹੜੇ ਹੁੰਦੇ ਆ, ਤਰਪਾਲਾਂ ਦੀ ਆਟੋਮੋਸ ਅਸੀਂ ਪਿਛਲੇ ਦਿਨਾਂ 'ਚ ਵੰਡੀ ਗਏ ਸੀ ਲੋਕਾਂ ਨੂੰ, ਪਰ ਤਰਪਾਲਾਂ ਦੀ ਡਿਮਾਂਡ ਲੋਕਾਂ ਨੇ ਕੀਤੀ ਹੈ। ਤਰਪਾਲ ਪਲੱਸ ਮੈਡੀਸਨਸ ਜਿਹੜੀਆਂ ਉਹ ਅਸੀਂ ਜਲਦੀ ਤੋਂ ਜਲਦੀ ਲੈ ਕੇ ਇੱਥੇ ਆ ਰਹੇ ਹਾਂ। ਮੈਂ ਅੱਜ ਦੇ ਇਸ ਜਿਹੜੀ ਕੁਦਰਤੀ ਆਪਦਾ ਆਈ ਹੈ, ਤੇ ਇਹਦੇ ਵਾਸਤੇ ਜਿਹੜੇ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਜੀ, ਉਹ ਵੀ ਤੁਹਾਨੂੰ ਪਤਾ ਪੰਜਾਬ ਦੇ ਦੌਰੇ ਤੇ ਆਏ ਨੇ।
ਜੀ ਜੀ
ਫਿਰ ਸਾਡੇ ਸਿਸੋਦੀਆ ਸਾਹਿਬ ਵੀ ਲੋਕਾਂ ਦੇ ਵਿੱਚ ਹੀ ਨੇ, ਬਾੜ੍ਹਗ੍ਰਸਤ ਏਰੀਆ ਦੇ ਵਿੱਚ ਨੇ। ਹੁਣ ਸਾਡੇ ਸੰਜੇ ਸਿੰਘ ਜੀ ਵੀ, ਉਹ ਵੀ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਅਲੱਗ-ਅਲੱਗ ਇਲਾਕਿਆਂ 'ਚ ਜਾ ਰਹੇ ਨੇ।
ਜੀ ਜੀ
ਔਰ ਮੈਂ ਆਪਣੀ ਪਾਰਟੀ ਦੇ ਸੁਪਰੀਮੋ ਔਰ ਪੂਰੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਕਿ ਉਹ ਇੰਨੇ ਜ਼ਿਆਦਾ ਚਿੰਤਿਤ ਨੇ ਇਹਨਾਂ ਇਲਾਕਿਆਂ ਬਾਰੇ। ਔਰ ਇਹਦੇ ਨਾਲ ਨਾਲ ਹੀ ਮੇਰੇ ਨਾਲ ਅੱਜ ਮੇਰੇ ਵੱਡੇ ਸੁਪੁੱਤਰ ਡਾਕਟਰ ਸਾਰਾਂਸ਼ ਗੁਪਤਾ ਜਿਹੜੇ ਡਾਕਟਰ ਨੇ, ਉਹਨਾਂ ਨੂੰ ਵੀ ਮੈਂ ਲੈ ਕੇ ਆਇਆ।
ਜੀ ਜੀ ਮੈਂ ਡਾਕਟਰ ਸਾਹਿਬ ਨਾਲ ਵੀ ਕਰਦਾ ਗੱਲ।
ਆਉਣ ਵਾਲੇ ਦਿਨਾਂ 'ਚ ਅਸੀਂ ਮੈਡੀਕਲ ਕੈਂਪਸ ਵੀ ਲਗਾਵਾਂਗੇ।
ਡਾਕਟਰ ਸਾਹਿਬ, Because ਤੁਸੀਂ you are part of the government, ਮੈਂ ਇਹ ਜਾਣਨਾ ਚਾਹੁੰਦਾ ਕਿ ਕੁਝ ਐਨਜੀਓ ਨੂੰ ਇਹ ਵੀ ਸਮੱਸਿਆ ਆਈ। ਕੱਲ ਇੱਕ ਛੋਟੀ ਜਿਹੀ ਘਟਨਾ ਵਾਪਰੀ ਜਦੋਂ ਉੱਥੇ ਸਮਾਨ ਵੰਡਣ ਗਏ, ਇਸ ਤਰ੍ਹਾਂ ਹੋ ਰਿਹਾ ਕਿ ਕਈਆਂ ਪਿੰਡਾਂ ਦੇ ਵਿੱਚ ਜ਼ਿਆਦਾ ਸਮਾਨ ਦੇ ਦਿੱਤਾ ਤੇ ਕਈਆਂ ਦੇ ਅੱਪੜਿਆ ਹੀ ਨਹੀਂ ਜੀ। ਤਾਂ ਉਹ ਚਾਹੁੰਦੇ ਸੀ ਕਿ ਅੱਜ ਵੀ ਇੱਕ ਡਿਮਾਂਡ ਉੱਠੀ ਕਿ ਪ੍ਰਸ਼ਾਸਨ ਦੇ ਨਾਲ ਰਲ ਕੇ, ਤੁਸੀਂ ਸਲਾਹ ਵੀ ਦੇ ਰਹੇ ਹੋ, ਡੀਸੀ ਮੈਡਮ ਨੂੰ ਵੀ ਕਹਿ ਸਕਦੇ ਹੋ ਕਿ ਬੈਠ ਕੇ ਕਿਸ ਤਰ੍ਹਾਂ ਦੀ ਪਲੈਨਿੰਗ ਕਰ ਲਈ ਜਾਵੇ ਕਿ ਉਹ ਪਿੰਡਾਂ ਦੇ ਮੋਤਬਰ ਨੰਬਰ ਲੈ ਕੇ ਵੰਡ ਕੇ ਮਦਦ ਉੱਥੇ ਪਹੁੰਚਾਈ ਜਾਵੇ। ਜਿਸ ਤਰ੍ਹਾਂ ਹੁਣ ਤੁਸੀਂ ਇੱਕ ਤਰੀਕੇ ਨਾਲ ਵੰਡੀ ਕਿ ਸਰਪੰਚ ਸਾਹਿਬ ਨੂੰ ਨਾਲ ਲਿਆ, ਜਿੱਥੇ ਤੇ ਜ਼ਰੂਰਤ ਹੈ ਉਹਨਾਂ ਨੂੰ ਪਿੰਡਾਂ 'ਚ ਪਹੁੰਚਾਈ ਜੀ। ਤੁਸੀਂ ਲੋਕਲ ਸੀਗੇ ਪਲੱਸ ਸਰਕਾਰ ਸੀ, ਤੁਹਾਨੂੰ ਇਹ ਸਮੱਸਿਆ ਨਹੀਂ, ਬਟ ਕੁਝ ਜਿਹੜੀਆਂ ਜਿਹਦੇ ਪਟਿਆਲੇ ਤੋਂ ਸੱਜਣ ਆਏ ਸੀ, ਰਾਏਕੋਟ ਤੋਂ ਆਏ ਸੀ, ਇਹ ਸਮੱਸਿਆ ਥੋੜੀ ਜਿਹੀ ਆ ਰਹੀ ਸੀ ਕਿ ਤਰੀਕੇ ਦੇ ਨਾਲ। ਔਰ ਦੂਸਰੀ ਸਮੱਸਿਆ ਨੂੰ ਪਾਣੀ ਘਟਣਾ, ਉਦੋਂ ਵੀ ਹੈਲਪ ਦੀ ਜ਼ਰੂਰਤ ਰਹਿਣੀ ਹੈ, ਤਾਂ ਐਨਜੀਓ ਨੂੰ ਕੋਈ ਸਮੱਸਿਆ ਨਾ ਆਵੇ, ਇਸ ਦੇ ਉੱਤੇ ਜੇ ਕੋਈ ਟਿੱਪਣੀ ਕਰਨਾ ਚਾਹੁੰਦੇ ਹੋ ਤੁਸੀਂ?
ਇਹਦੇ ਤੇ ਟਿੱਪਣੀ ਹੈ ਉਹੀ ਮੈਂ ਕਹਿਣਾ ਚਾਹਾਂਗਾ ਕਿ ਅਸੀਂ ਐਡਮਿਨਿਸਟ੍ਰੇਸ਼ਨ ਦਾ, ਜਿਸ ਤਰ੍ਹਾਂ ਤੁਸੀਂ ਕਿਹਾ, ਸਾਰਾ ਕੋਆਰਡੀਨੇਟ ਕਰਕੇ ਔਰ ਪਿੰਡਾਂ ਦੇ ਸਰਪੰਚਾਂ ਨਾਲ ਕੋਆਰਡੀਨੇਟ ਕਰਕੇ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਸਮੱਗਰੀ ਮਿਲੇ ਜਿਹੜੇ ਬਿਲਕੁਲ ਦੂਰ ਨੇ। ਜਿੱਥੋਂ ਤੱਕ ਮੈਂ ਅੱਗੇ ਹੀ ਕਿਹਾ ਕਿ ਕਈ ਅੱਜ ਅਸੀਂ ਉੱਥੋਂ ਗਏ, ਚੱਕ ਡੋਗਰੀ ਜਿਹੜੀ ਹੈ ਬਹੁਤ ਦੂਰ ਹੈ ਇੱਥੋਂ, ਤਕਰੀਬਨ 7-8 ਕਿਲੋਮੀਟਰ ਹੈ। 5-6 ਫੁੱਟ ਪਾਣੀ ਚੋਂ ਅਸੀਂ ਲੰਘ ਕੇ ਗਏ ਹਾਂ ਔਰ ਜਾ ਕੇ ਉਹਨਾਂ ਲੋਕਾਂ ਨੂੰ ਮਿਲੇ। ਵਾਕਈ ਉੱਥੇ ਲੱਗਦਾ ਸੀ ਕਿ ਉੱਥੇ ਰਾਹਤ ਸਮੱਗਰੀ ਨਹੀਂ ਆਈ। ਮੇਰੇ ਨਾਲ ਸਾਡੀ ਪਾਰਟੀ ਦੇ, Aam Aadmi Party ਦੇ ਅੰਮ੍ਰਿਤਸਰ ਦੇ ਕੌਂਸਲਰ ਮਾਨਯੋਗ ਢੋਟ ਸਾਹਿਬ, ਜਰਨੈਲ ਸਿੰਘ ਢੋਟ ਜੀ ਵੀ ਮੇਰੇ ਨਾਲ ਗਏ ਔਰ ਸਾਡੇ ਸਰਪੰਚ ਸਾਹਿਬ ਖੜੇ ਨੇ ਹਰਜੀਤ ਸਿੰਘ ਜੀ, ਇਹ ਵੀ ਨਾਲ ਗਏ। ਰਿਤੂ ਮੈਡਮ, ਇਹ ਬੜੇ ਤਗੜੇ ਵਲੰਟੀਅਰ ਨੇ Aam Aadmi Party ਦੇ, ਬਲਦੇਵ ਸਿੰਘ ਜੀ, ਮਨਜੀਤ ਜੀ, ਗੁਰਦਾਸ ਜੀ, ਸਾਰੇ ਹੀ ਕਹਿ ਲਓ ਕਿ ਰਾਜੂ ਭਾਟੀਆ ਜੀ, ਬੜੀ ਸੈਂਕੜਿਆਂ ਦੀ ਗਿਣਤੀ 'ਚ।
ਸਾਰੇ ਰਲ ਗਏ ਤੁਸੀਂ। ਡਾਕਟਰ ਸਾਹਿਬ, ਇੱਕ ਇਹ ਦੱਸਿਓ ਕਿ ਆਪਣੇ ਤੌਰ ਦੇ ਉੱਤੇ ਫਿਰ ਇਹ ਤੁਸੀਂ ਇਹ ਐਫਰਟ ਕੀਤੇ, ਜਿਸ ਤਰ੍ਹਾਂ ਕੋਈ ਐਨਜੀਓ ਮਦਦ ਕਰ ਦਿੰਦੇ ਨੇ, ਅੱਗੇ ਲੱਗਣ ਦੀ ਜ਼ਰੂਰਤ ਹੁੰਦੀ ਹੈ, ਇਹ ਸਾਰਾ ਉਪਰਾਲਾ ਫਿਰ ਤੁਸੀਂ ਆਪਦੇ ਪੱਧਰ ਦੇ ਉੱਤੇ ਸਾਰਾ ਕੀਤਾ, ਆਪਣੀ ਟੀਮ ਨੇ ਤੁਹਾਡੀ ਨੇ ਕੀਤਾ ਸਾਰੀ ਨੇ?
ਹਾਂਜੀ, ਇਹਦੇ 'ਚ ਕੰਟਰੀਬਿਊਸ਼ਨ ਪੂਰੀ ਟੀਮ ਦੀ ਹੈ ਔਰ ਮੈਂ ਵੀ ਆਪਣੀ ਜਿਹੜੀ ਮੇਰੀ ਦਸਾਂ ਨੌਵਾਂ ਦੀ ਕਮਾਈ ਹੈ, ਉਹਦੇ ਚੋਂ ਦੇ ਰਿਹਾ ਜਿੱਦਾਂ ਮੇਰੇ ਕੋਲ ਸਰਦਾ ਬਣਦਾ, ਪਲੱਸ 1 ਲੱਖ ਰੁਪਇਆ ਦਾ ਚੈੱਕ ਜਿਹੜਾ ਮੈਂ ਡੀਸੀ ਮੈਡਮ ਨੂੰ ਜਿਹੜਾ।
ਪੂਰੀ ਟੀਮ ਦੀ ਹੈ ਜੀ। ਜੀ ਬਿਲਕੁਲ, ਕਿਉਂਕਿ ਮੀਡੀਆ ਦੇ ਵਿੱਚ ਜੀ ਜੀ ਪ੍ਰਸ਼ਾਸਨ ਨੂੰ। ਮੈਡਮ, ਡਾਕਟਰ ਸਾਹਿਬ, ਤੁਸੀਂ ਕਿਉਂਕਿ ਚਲੋ ਮੀਡੀਆ ਦੇ ਵਿੱਚ ਵੀ ਲੋਕ ਆਉਂਦੇ, ਅਸੀਂ ਤੇ ਇਸ ਕਰਕੇ ਵੀ ਕਵਰੇਜ ਕਈ ਕਰ ਦਈਦੀ ਹੈ, ਕਰਦੇ ਵੀ ਆ ਕਿ ਇਹਨਾਂ ਵੱਲ ਵੇਖ ਕੇ ਹੋਰ ਭੈਣ ਭਰਾ ਵੀ ਮਦਦ ਕਰਨ ਦੀ ਆਉਣ, ਕਿਉਂਕਿ ਇੱਥੇ ਜਿੰਨੀ ਮਦਦ ਦੀ ਲੋੜ ਆ ਓਨੀ ਘੱਟ ਆ, ਔਰ ਤੁਹਾਡੇ ਵਰਗੇ ਜਦੋਂ ਖੁਦ ਮੋਤਬਾਰ ਆਉਂਦੇ ਨੇ ਤਾਂ ਤੁਹਾਨੂੰ ਵੇਖ ਕੇ ਹੋਰ ਵੀ ਲੋਕ ਜਿਹੜੇ ਆਉਣ। ਤਾਂ ਡਾਕਟਰ ਸਰਾਂਸ਼ ਜੀ ਨਾਲ ਗੱਲਬਾਤ ਕਰਦੇ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਦਵਾਈਆਂ ਦੀ ਬਹੁਤ ਜ਼ਰੂਰਤ ਹੈ, ਮੈਡੀਸਨ ਦੀ ਜ਼ਰੂਰਤ ਪੈਣੀ ਹੈ, ਔਰ ਜਦੋਂ ਡਾਕਟਰ ਸਾਹਿਬ Ajay Gupta ਜੀ ਨੇ ਵੀ ਇਹ ਗੱਲ ਕੀਤੀ, ਮੈਡੀਕਲ ਜਿਹੜੇ ਦਵਾਈਆਂ ਸੀ ਤੇ ਪਹੁੰਚਾਈਆਂ। ਬਸ ਸਰਾਂਸ਼ ਜੀ, ਤੁਸੀਂ ਜ਼ਿਆਦਾ ਦੱਸ ਸਕਦੇ ਹੋ ਕਿ ਜਿਹੜੀ ਸਕਿਨ ਡਿਜ਼ੀਜ਼ਸ ਨੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ, ਕਿਉਂਕਿ ਮੈਨੂੰ ਯਾਦ ਆ 2023 ਦੇ ਵਿੱਚ, ਡਾਕਟਰ ਸਾਹਿਬ ਤੁਹਾਨੂੰ ਵੀ ਪਤਾ ਹੋਏਗਾ, ਚਿਕਨਗੁਨੀਆ ਦੇ ਕੇਸ ਬਹੁਤ ਆਏ ਸੀਗੇ 2023 ਦੇ ਵਿੱਚ ਜਦੋਂ ਪਾਣੀ ਆਇਆ ਸੀਗਾ, ਉਸ ਘੱਟ ਸੀਗਾ, ਬਟ ਇਸ ਵਾਰ ਤੇ ਪਾਣੀ ਬਹੁਤ ਜ਼ਿਆਦਾ ਹੈ, ਤਾਂ ਕੀ ਪ੍ਰਿਪੇਅਰ ਨੇ ਔਰ ਜਿਹੜੇ ਮੈਡੀਕਲ ਪੇਸ਼ੈਂਟ ਨਾਲ ਜੁੜੇ ਨੇ, ਜਿਹੜੇ ਉਹ ਐਨਜੀਓ ਨੇ, ਉਹਨਾਂ ਨੂੰ ਕਿਵੇਂ ਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਜੀ?
ਨਹੀਂ, ਮੇਰੇ ਹਿਸਾਬ ਨਾਲ ਜਿੱਦਾਂ ਮੇਰੇ ਫਾਦਰ ਸਾਹਿਬ ਨੇ ਕਿਹਾ ਹੈ ਕਿ ਕਈ ਡਿਜ਼ੀਜ਼ਸ ਦੀ ਪ੍ਰੋਬੇਬਿਲਿਟੀ ਜ਼ਿਆਦਾ ਹੁੰਦੀ ਹੈ।
ਓਕੇ
ਜਿੱਦਾਂ ਹੁਣ ਸਟੈਗਨੈਂਟ Water ਹੈ ਤੇ ਉਹਦੇ ਵਿੱਚ ਤੁਸੀਂ ਵੀ ਚਿਕਨਗੁਨੀਆ ਦਾ ਨਾਂ ਲੈ ਲਿਆ, ਉਹ ਵੀ ਮੋਸਕੀਟੋ ਬੋਰਨ ਹੈ।
ਜੀ,
ਤੇ ਉਹਦੇ ਵਿੱਚ ਹੋਰ ਵੀ ਜਿੱਦਾਂ ਡੈਂਗੀ ਹੋ ਗਿਆ ਤੇ ਮਲੇਰੀਆ ਹੋ ਗਿਆ, ਉਹਦੇ ਲਈ ਆਪਾਂ ਪ੍ਰੋਫਾਈਲੈਕਟਿਕ ਟਰੀਟਮੈਂਟ ਦੇ ਸਕਦੇ ਹਾਂ।
ਹਾਂ,
ਤੇ ਕਰੀਮਾਂ ਵੀ ਆਉਂਦੀਆਂ, ਐਂਟੀ ਫੰਗਲ ਆਉਂਦੀਆਂ, ਫੰਗਲ ਇਨਫੈਕਸ਼ਨ ਹੋ ਸਕਦੀ ਹੈ ਮੋਇਸਚਰ ਨਾਲ।
ਕਿਉਂਕਿ ਅਸੀਂ ਦੇਖੇ ਕੇਸ ਜਿਹੜੇ ਉਂਗਲਾਂ ਦੇ ਵਿੱਚ ਆ ਰਹੀ ਪ੍ਰੋਬਲਮ ਨਾ।
ਹਾਂਜੀ, ਉਹਨੂੰ ਰਿੰਗ ਵਰਮ ਕਹਿੰਦੇ ਆ ਤੇ ਉਹਨੂੰ ਆਪਾਂ ਟਰੀਟ ਕਰਨ ਲਈ ਬੜਾ ਸੌਖਾ ਟਰੀਟਮੈਂਟ ਆ ਉਹਦਾ।
ਓਕੇ,
ਬਸ ਉਹ ਹੈ ਕਿ ਲੋਕਾਂ ਨੂੰ ਸਹੂਲੀਅਤ ਮਿਲਣੀ ਚਾਹੀਦੀ ਹੈ ਤੇ ਵਿਦ ਟਾਈਮ ਉਹਨਾਂ ਨੂੰ ਮਿਲ ਜਾਏਗਾ, ਟਰੀਟਮੈਂਟ ਮਿਲ ਜਾਏਗਾ।
ਤੁਸੀਂ ਵੀ ਆਪਣੇ ਪਾਪਾ ਦੇ ਨਾਲ ਲੱਗ ਕੇ, ਤੁਹਾਡੀ ਟੀਮ ਸਾਰੇ ਸੀਗੇ ਇਸ ਇਲਾਕੇ ਦੇ ਵਿੱਚ ਲੱਗੇ, ਤੁਹਾਨੂੰ ਕਿਵੇਂ ਦਾ ਜਿਹੜਾ ਸੀਗਾ ਲੱਗਾ? ਲੋਕਾਂ ਦੇ ਜਜ਼ਬੇ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦੇ ਹੋਗੇ? ਲੋਕਾਂ ਦੇ ਤੇ ਬਿਪਤਾ ਜ਼ਰੂਰ ਆਈ, ਪਰ ਲੋਕਾਂ ਨੇ ਇਹਦਾ ਮੁਕਾਬਲਾ ਕੀਤਾ ਜੀ।
ਮੈਂ ਤਾਂ ਇੱਕ ਲਾਈਨ ਬੋਲਦਾ ਕਿ ਆਪਦਾ 'ਚ ਅਵਸਰ ਲੱਭਦੇ ਆ ਆਪਾਂ ਪੰਜਾਬੀ, ਕਿ ਸੇਵਾ ਕਰਨ ਦਾ ਅਵਸਰ ਲੱਭ ਜੇ, ਤੇ ਇੱਕ ਆਪਦਾ ਆਈ ਹੈ।
ਓਕੇ ਜੀ,
ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਉਸ ਦਿਨ ਮੈਂ ਆਪਣੀ ਅੱਖੋਂ ਵੇਖਿਆ ਕਿ ਐਜ਼ ਅ ਥਰਡ ਪਰਸਨ ਮੈਂ ਵੇਖਿਆ ਕਿ ਜਿੰਨੇ ਹੱਥ ਮੰਗਣ ਨੂੰ ਨਹੀਂ ਸੀਗੇ, ਉਸ ਤੋਂ ਜ਼ਿਆਦਾ ਦੇਣ ਨੂੰ ਸੀਗੇ।
ਉਹਨੇ ਦੇਣ ਨੂੰ ਜ਼ਿਆਦਾ।
ਤੇ ਇਸ ਤੋਂ ਵਧੀਆ ਮੈਂ ਕੀ ਕਹਿ ਸਕਦਾ, ਜਜ਼ਬਾ ਕਮਾਲ ਦਾ।
ਜੀ ਜੀ ਡਾਕਟਰ ਸਾਹਿਬ, ਅਸੀਂ ਤਾਂ ਇੱਥੇ ਇਹ ਵੀ ਦੇਖਿਆ ਕਿ ਜਿਹੜਾ ਕੋਲ ਚਾਰ ਰੋਟੀਆਂ ਵੀ ਖਾ ਰਿਹਾ ਸੀ, ਉਹਨੇ ਦੋ ਆਪਣੀਆਂ ਦੇ ਦਿੱਤੀਆਂ। ਅਸੀਂ ਪਹਿਲੇ ਦਿਨਾਂ ਦੇ ਵਿੱਚ ਗਵਾਹ ਆ, ਕਿਉਂਕਿ ਪਹਿਲੇ ਦਿਨਾਂ 'ਚ ਮਦਦ ਨਹੀਂ ਸੀ ਹੋਣੀ। ਅਖੀਰ ਤੇ ਮੈਂ ਜਾਣਨਾ ਚਾਹੁੰਦਾ, ਜਿਸ ਤਰ੍ਹਾਂ ਸਰਕਾਰ ਨੇ ਪਹਿਲੇ ਦਿਨ ਜਿਹੜਾ ਡੀਸੀ ਮੈਡਮ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਅਮਲਾ ਫੈਲਾ ਲੱਗਾ ਸੀ, ਜਦੋਂ ਪਾਣੀ ਘਟੇਗਾ ਉਸ ਤੋਂ ਬਾਅਦ ਇਹ ਵੀ ਤਿਆਰੀਆਂ ਨੇ ਸਰਕਾਰ ਦੇ ਕੰਨੋਂ, ਭਾਵੇਂ ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਇਹਨਾਂ ਦੇ ਮੁੜ ਵਸੀਬੇ ਦੀ, ਖੇਤੀਬਾੜੀ ਡਿਪਾਰਟਮੈਂਟ ਦੀ।
ਹਾਂ, ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਜਿਹੜਾ ਬਹੁਤ ਸੁਚੇਤ ਹੈ, ਬਹੁਤ ਅਲਰਟ ਹੈ ਅਸੀਂ ਲੋਕ ਜਿਹੜੇ ਆ ਪਹਿਲਾਂ ਹੀ ਬਹੁਤ ਇੰਨੇ ਜ਼ਿਆਦਾ ਅਲਰਟ ਆ ਕਿ ਸਾਨੂੰ ਪਹਿਲਾਂ ਹੀ ਅਸੀਂ ਐਂਟੀਸਪੇਟ ਕਰ ਸਕਦੇ ਹਾਂ ਕਿ ਕਿਹੜੀਆਂ ਬਿਮਾਰੀਆਂ ਆ ਸਕਦੀਆਂ। ਉਹਨਾਂ ਦਾ ਪਹਿਲਾਂ ਹੀ ਸਾਰਾ ਇੰਤਜ਼ਾਮ ਕਰਕੇ ਐਡਮਿਨਿਸਟ੍ਰੇਸ਼ਨ, Health Department ਨਾਲ, ਬਾਕੀ ਕੰਸਰਨ ਡਿਪਾਰਟਮੈਂਟਸ ਨਾਲ, ਸਾਰਿਆਂ ਨਾਲ ਮਿਲ ਕੇ, ਬੈਠ ਕੇ, ਸਲਾਹ ਕਰਕੇ ਅਸੀਂ ਪਹਿਲੇ ਇੰਤਜ਼ਾਮ ਕਰਕੇ ਰੱਖਾਂਗੇ।
ਤੇ ਜਿਹੜੀ ਐਨਜੀਓ ਸਮੱਸਿਆ ਆ ਰਹੀ ਹੈ, ਇਹਦੀ ਧਿਆਨ ਚ ਲਿਆ ਦੋਗੇ ਕਿ ਇਕੱਠੇ ਬੈਠ ਕੇ ਕਿਹੜੀ
ਹਾਂਜੀ, ਐਨਜੀਓਜ਼ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਕਾਈਂਡਲੀ ਪ੍ਰਸ਼ਾਸਨ ਨਾਲ ਮੇਲ-ਜੋਲ ਕਰਕੇ ਆਪਾਂ ਇਕੱਠੇ ਚੱਲੀਏ ਤਾਂ ਜੋ ਜਿਹੜੀ ਕੁਦਰਤੀ ਆਫਤ ਆਈ ਇਹਦੇ ਉੱਤੇ ਜਿੱਤ ਪਾ ਸਕੀਏ।
ਪ੍ਰਸ਼ਾਸਨ ਨਾਲ ਮੀਟਿੰਗ ਕਰਕੇ। ਤੇ ਡਾਕਟਰ Ajay Gupta ਆਪਣੀ ਪੂਰੀ ਟੀਮ ਦੇ ਨਾਲ ਇਹਨਾਂ ਨੇ ਲਗਾਤਾਰ ਪਿਛਲੇ 10 ਦਿਨ ਤੋਂ ਇੱਥੇ ਸੇਵਾ ਕੀਤੀ ਹੈ ਔਰ ਖੁਦ Tractor ਟਰਾਲੀਆਂ ਚਲਾ ਕੇ ਇੱਥੇ ਪਹੁੰਚ ਰਹੇ। ਅੱਜ ਵੀ ਇੱਥੇ ਨੇ ਤਾਂ ਕੁਦਰਤੀ ਸਾਡੇ ਨਾਲ ਇਹਨਾਂ ਦਾ ਇੱਥੇ ਮੇਲ ਹੋਇਆ ਤੇ ਅਸੀਂ ਇਹਨਾਂ ਦੇ ਜ਼ਰੂਰ ਵਿਚਾਰ ਜਾਣੇ। ਪਰ ਹੁਣ ਇਹਨਾਂ ਦਾ ਇਹ ਜਿਹੜੀ ਮਦਦ ਪਹੁੰਚਾਈ ਜਾ ਰਹੀ ਹੈ, ਅਗਲੇ ਦਿਨਾਂ ਦੇ ਵਿੱਚ ਮੈਡੀਕਲ ਦਵਾਈਆਂ ਵੀ ਜਿਹੜੀਆਂ ਨੇ ਉਹ ਵੀ ਇਹ ਪਹੁੰਚਾਉਣ ਦੇ ਜਿਹੜੇ ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਲਈ ਪ੍ਰਸ਼ਾਸਨ ਵੀ ਤਿਆਰੀਆਂ ਕਰੇਗਾ ਤੇ ਆਪਣੇ ਤੌਰ ਤੇ ਉਹ ਵੀ ਕਰਨਗੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅਜਨਾਲਾ, ਅੰਮ੍ਰਿਤਸਰ।